ਮੋਗੇ ਬਾਰਿਸ਼ ਨੇ ਜਿਹੜਾ ਮਾਹੌਲ ਸੁਹਾਵਣਾ ਕਰਤਾ। ਕਈ ਦਿਨਾਂ ਦੀ ਜਿਹੜੀ ਬਹੁਤ ਗਰਮੀ ਸੀਗੀ, ਬਾਰਿਸ਼ ਜਿਹੜੀ ਤਕਰੀਬਨ ਅੱਗੇ ਪਹਿਲਾਂ ਪਈ ਆ, ਕੋਈ ਵਧੀਆ ਬਾਰਿਸ਼ ਨਹੀਂ ਪਈ। ਤੇ ਅੱਜ ਜਿਹੜਾ ਸਵੇਰ ਦਾ ਮੌਸਮ ਬੱਦਲ ਬਹੁਤ ਜ਼ਿਆਦਾ ਚੜ੍ਹਿਆ ਸੀ ਤੇ ਖੁੱਲ੍ਹ ਕੇ ਜਿਹੜੀ ਬਾਰਿਸ਼ ਅੱਜ ਹੀ ਪਈ ਆ। ਸਾਉਣ ਦੇ ਪੂਰੇ ਮਹੀਨੇ ਦੇ ਵਿੱਚ ਮਾੜਾ ਮੋਟਾ ਕਿਤੇ ਦੋ ਚਾਰ ਕਣੀਆਂ ਆ ਗਈਆਂ, ਇੰਨਾ ਕੁ ਕੰਮ ਸੀ। ਤੇ ਉਹਦੇ ਨਾਲ ਸਮਾਂ ਦੀ ਹੋਰ ਹੁਮਸ ਜ਼ਿਆਦਾ ਵੱਧ ਜਾਂਦੀ ਸੀ। ਅੱਜ ਜਿਹੜਾ ਤੁਸੀਂ ਦੇਖ ਰਹੇ ਹੋ ਸਾਹਮਣੇ, ਵੇਖੋ ਮਾਹੌਲ ਕਿੱਦਾਂ ਦਾ ਐ, ਫੁੱਲ ਬਾਰਿਸ਼ ਜਿਹੜੀ ਹੋ ਰਹੀ ਹੈ। ਪੌਦੇ ਪੂਦੇ ਐਨ ਆਹ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਵਾਧੇ ਵੂਧੇ ਬਹੁਤ ਆ, ਘਾਹ ਕਟਾਈ ਦਾ ਪੰਜਾਂ ਸੱਤਾਂ ਇੱਕ ਹਫ਼ਤੇ ਦੇ ਵਿੱਚ, 10 ਦਿਨਾਂ ਦੇ ਵਿੱਚ ਫੇਰ ਵੱਡਾ ਵੱਡਾ ਹੋ ਜਾਂਦਾ। ਅੱਜ ਸਾਰੀ ਇੱਦਾਂ ਦਾ ਮਾਹੌਲ ਹੈ ਜਿਹੜਾ ਮੋਗੇ ਬਾਰਿਸ਼ ਦਾ, ਕਿੱਡਾ ਸੋਹਣਾ ਲੱਗ ਰਿਹਾ ਕਿੰਨੀ। ਤੇ ਗਰਮੀ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਨਾ ਤਾਂ ਕਿਤੇ ਜਾਣ ਨੂੰ ਜੀਅ ਕਰਦਾ, ਨਾ ਕੱਪੜੇ ਪਾਉਣ ਨੂੰ ਜੀਅ ਕਰਦਾ। ਬਹੁਤ ਬੁਰਾ ਹਾਲ ਕੀਤਾ ਐਤਕੀ ਗਰਮੀ ਨੇ। ਬਾਕੀ ਜਿਹੜੀ ਮੋਗੇ ਆਪਣੇ ਦਾ ਬਿਜਲੀ ਵਾਲਾ ਜਿਹੜਾ ਗ੍ਰਿਡ ਮੱਚਣ ਕਾਰਨ ਇੱਕ ਹਫ਼ਤਾ ਜਿਹੜੀ ਉਹ ਤੰਗੀ ਕੱਟੀ ਆ, ਉਹਦੇ ਤਾਂ ਕਿਆ ਹੀ ਕਹਿਣੇ ਆ। ਫਲ ਜਿਹੜਾ ਟੁੱਟ ਰਿਹਾ, ਵਾਹਵਾ ਲੱਗੇ ਸੀਗੇ ਅਨਾਰ, ਅਨਾਰ ਦੇ ਜਿਹੜੇ ਫੁੱਲ ਫੁੱਲ ਝੜੀ ਜਾਂਦੇ ਆ ਬਾਰਿਸ਼ ਦੇ ਵਿੱਚ, ਪਰ ਫਿਰ ਵੀ ਮਾੜੇ ਮੋਟੇ ਕੁਛ ਬਚੇ ਆ ਜਿਹੜੇ ਉਹਨਾਂ ਦੇ ਬਣੀ ਜਾਂਦੇ ਆ ਅਨਾਰ। ਚੀਕੂ ਵੀ ਐਤਕੀ ਲੱਗੇ ਸੀ, ਚੀਕੂ ਥੋੜ੍ਹੇ ਲੱਗੇ, ਅਮਰੂਦ ਬਹੁਤ ਲੱਗਿਆ। ਅਮਰੂਦ ਹੁਣ ਤੋੜਿਆ, ਤਕਰੀਬਨ ਪੰਜ ਚਾਰ ਰਹਿ ਗਏ ਆ ਤੇ ਫਿਰ ਵੀ ਜਿਹੜੇ ਦੁਬਾਰਾ ਨਾਲ ਦੀ ਨਾਲ ਜਿਹੜੇ ਲੱਗੀ ਜਾਂਦੇ ਆ। ਬਾਕੀ ਬੂਟੇ ਦੇਖੋ ਤਾਂ ਆਪਣੇ ਤੁਹਾਨੂੰ ਦਿਖਾਈਏ, ਬੈਂਬੂ, ਮਦਰ ਫਾਈਕਸ, ਅਮਰੂਦ, ਕਿੰਨੂ ਆ, ਚੀਕੂ ਆ, ਅਨਾਰ ਲੱਗਿਆ, ਕੜ੍ਹੀ ਪੱਤਾ ਤੇ ਆਸਟ੍ਰੇਲੀਅਨ ਆ ਜਿਹੜੇ, ਕੀ ਕਹਿੰਦੇ ਉਹਨੂੰ, ਉਹਦਾ ਮੈਨੂੰ ਨਾਮ ਭੁੱਲ ਗਿਆ, ਆਸਟ੍ਰੇਲੀਆ 'ਚ ਹੁੰਦੇ ਆ ਜ਼ਿਆਦਾਤਰ, ਅਸ਼ੋਕਾ ਟਰੀ ਆ। ਖਾਣਾ।